ਜੀ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਹਰ ਰੋਜ਼ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਪੁਰਬ ਨੂੰ ਸਮਰਪਿਤ ਇੱਕ ਪਾਠ ਦਾ ਵਿਖਿਆਨ ਕਰਦੇ ਹਾਂ। ਕੱਲ੍ਹ ਅਸੀਂ ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਵਿਖਿਆਨ ਸੁਣਿਆ ਸੀ। ਅੱਜ ਅਸੀਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਬਾਰੇ ਵਿਖਿਆਨ ਸੁਣਨਾ ਆ। ਠੀਕ ਹੈ ਜੀ, ਸਾਰੇ ਵਿਦਿਆਰਥੀਆਂ ਨੇ ਧਿਆਨਪੂਰਵਕ ਸੁਣਨਾ ਆ ਤੇ ਧਿਆਨ ਦੇ ਨਾਲ ਸੁਣਿਆ ਹੋਇਆ ਤਾਂ ਹੀ ਪਤਾ ਲੱਗੂਗਾ ਜੇ ਤੁਸੀਂ ਬਾਅਦ ਚ ਸਹੀ ਜਵਾਬ ਦਿਓਗੇ। ਠੀਕ ਹੈ ਜੀ, ਜਦੋਂ ਮੈਂ ਕੁਐਸਚਨ ਪੁੱਛਣੇ ਆ, ਜੇ ਤੁਸੀਂ ਸਹੀ ਜਵਾਬ ਦਿਓਗੇ ਤਾਂ ਹੀ ਮੈਨੂੰ ਪਤਾ ਲੱਗੂਗਾ ਤੁਸੀਂ ਧਿਆਨ ਦੇ ਨਾਲ ਸੁਣਿਆ। ਠੀਕ, ਅੱਜ ਅਸੀਂ ਕਿੰਨਵੇਂ ਦਿਨ ਬਾਰੇ ਸੁਣਨਾ ਆ? 10ਵਾਂ ਦਿਨ। ਕਿਹੜਾ ਦਿਨ ਹੈ ਅੱਜ? 10ਵਾਂ ਦਿਨ ਹੈ ਅੱਜ। ਅੱਜ ਅਸੀਂ 10ਵੇਂ ਦਿਨ ਦਾ ਜਿਹੜਾ ਸਿਰਲੇਖ ਹੈ ਆਪਣਾ, ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਜੀ। ਕਿਹਨਾਂ ਦੀ ਸ਼ਹੀਦੀ ਬਾਰੇ ਸੁਣਨਾ ਆ? ਠੀਕ ਹੈ ਜੀ।
ਸਾਡੇ 10ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸੀਸ ਦੀਆ ਪਰ ਸਿਰਰ ਨਾ ਦੀਆ। ਦਿੱਲੀ ਦੇ ਅਸਮਾਨ ਤੇ ਹਨੇਰੇ ਦੇ ਬੱਦਲ ਛਾਏ ਹੋਏ ਸਨ। ਔਰੰਗਜ਼ੇਬ ਦੇ ਹੁਕਮ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਲੋਹੇ ਦੇ ਪਿੰਜਰੇ ਵਿੱਚ ਕੈਦ ਕਰ ਦਿੱਤਾ ਗਿਆ ਸੀ। ਸਾਰੀ ਦਿੱਲੀ ਉਹਨਾਂ ਦੇ ਦਰਸ਼ਨ ਲਈ ਤਰਸ ਰਹੀ ਸੀ, ਪਰ ਸਖਤ ਨਿਗਰਾਨੀ ਕਾਰਨ ਕੋਈ ਉਹਨਾਂ ਤੱਕ ਪਹੁੰਚ ਵੀ ਨਹੀਂ ਸੀ ਸਕਦਾ। ਪਿੰਜਰੇ ਦੇ ਅੰਦਰ ਨਾ ਤਾਂ ਠੀਕ ਤਰ੍ਹਾਂ ਬੈਠਿਆ ਜਾ ਸਕਦਾ ਸੀ ਅਤੇ ਨਾ ਹੀ ਸਿੱਧੇ ਆਰਾਮ ਨਾਲ ਖੜ੍ਹਿਆ ਜਾ ਸਕਦਾ ਸੀ। ਗੁਰੂ ਜੀ ਨੇ ਆਪਣੇ ਪਿਆਰੇ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀਆਂ ਸ਼ਹੀਦੀਆਂ ਆਪਣੀਆਂ ਅੱਖਾਂ ਨਾਲ ਵੇਖੀਆਂ ਸਨ, ਪਰ ਉਹਨਾਂ ਦਾ ਚਿਹਰਾ ਬਿਲਕੁਲ ਅਡੋਲ ਸੀ। ਨਾ ਡਰ, ਨਾ ਖੌਫ, ਬਸ ਨੂਰਾਨੀ ਜਿਹੀ ਚਮਕ ਸੀ। ਸ਼ਹੀਦੀ ਦਾ ਸਮਾਂ ਜਿਸ ਦਿਨ ਆਇਆ, ਉਸ ਸਵੇਰ ਗੁਰੂ ਸਾਹਿਬ ਨੂੰ ਪਿੰਜਰੇ ਵਿੱਚੋਂ ਕੱਢਿਆ ਗਿਆ। ਉਹਨਾਂ ਨੇ ਖੂਹ ਵਿੱਚੋਂ ਪਾਣੀ ਕੱਢ ਕੇ ਇਸ਼ਨਾਨ ਕੀਤਾ, ਨਵੇਂ ਕੱਪੜੇ ਪਾਏ ਅਤੇ ਚੌਕੜੀ ਮਾਰ ਕੇ ਬੈਠ ਗਏ। ਉਹਨਾਂ ਸ਼ਾਂਤ ਮਨ ਨਾਲ ਜਪੁਜੀ ਸਾਹਿਬ ਦਾ ਪਾਠ ਕੀਤਾ, ਜਿਸ ਉਪਰੰਤ ਜਲਾਦ ਨੇ ਤਲਵਾਰ ਚਲਾਈ ਅਤੇ ਗੁਰੂ ਜੀ ਦਾ ਪਾਵਨ ਸੀਸ ਧੜ ਤੋਂ ਅਲੱਗ ਹੋ ਗਿਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨ ਦੀਆ।
ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਕਿਹਨਾਂ ਦੀ ਸ਼ਹੀਦੀ ਬਾਰੇ ਪਾਠ ਦੇ ਵਿਖਿਆਨ ਦੇ ਵਿੱਚ ਸੁਣਿਆ ਹੈ?
ਸ਼੍ਰੀ ਗੁਰੂ ਤੇਗ
ਸ਼੍ਰੀ ਗੁਰੂ
ਤੇਗ ਬਹਾਦਰ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿੱਥੇ ਹੋਈ ਸੀ?
ਦਿੱਲੀ।
ਕੋਈ ਖਾਸ ਥਾਂ, ਉਹਦਾ ਨਾਂ ਸੀ ਕੋਈ?
ਚਾਂਦਨੀ ਚੌਕ ਦਿੱਲੀ ਵਿਖੇ।
ਚਾਂਦਨੀ ਚੌਂਕ
ਦਿੱਲੀ ਵਿਖੇ।
ਠੀਕ ਹੈ ਜੀ। ਉਹਨਾਂ ਦੀ ਸ਼ਹੀਦੀ ਕਿਵੇਂ ਹੋਈ ਸੀ? ਉਹਨਾਂ ਦਾ ਸੀਸ ਧੜ ਤੋਂ, ਫਿਰ ਉੱਥੋਂ ਉਹਨਾਂ ਦਾ ਸੀਸ ਕੌਣ ਲੈ ਕੇ ਆਇਆ ਸੀ?
ਭਾਈ ਜੈਤਾ ਜੀ।
ਭਾਈ ਜੈਤਾ ਜੀ। ਕਿੱਥੇ ਲੈ ਕੇ ਆਏ ਸੀ?
ਸ਼੍ਰੀ ਅਨੰਦਪੁਰ ਸਾਹਿਬ।
ਕਿੱਥੇ ਲੈ ਕੇ ਆਏ ਸੀ ਜੀ?
ਸ਼੍ਰੀ ਅਨੰਦਪੁਰ ਸਾਹਿਬ।
ਠੀਕ, ਓਕੇ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।